ਇਹਨਾਂ ਬੇੜਾ ਗਰਕ ਕਰਤਾ ਇਹਨਾਂ ਨੇ ਆਣ ਕੇ ਇੱਥੇ। ਆਰਟੀਓ ਬੜੇ ਆ, ਸਾਰੇ ਮਹੀਨਾ ਲੈਂਦੇ ਆ, ਪਰ ਇਹ ਸਾਰਿਆਂ ਦਾ ਪਿਓ ਨਿੱਕਲਿਆ ਆਣ ਕੇ।
ਅਸੀਂ ਐਸਡੀਐਮ ਦੇ ਪੇਸ਼ ਹੋਏ, ਉਹ ਜਿਹੜਾ ਅੱਖਾਂ ਹੀ ਮਾਰਦਾ ਐਸਡੀਐਮ, ਉਹਦੇ ਪੇਸ਼ ਹੋਏ ਤੇ ਉਹ ਅੱਖਾਂ ਹੀ ਵਾਲਾ ਕਹਿੰਦਾ ਮੈਂ ਬਰਨਾਲਿਓਂ ਲੈ ਕੇ ਬੰਦਾ ਪਾਉਂਗਾ। ਉਹ ਬਰਨਾਲੇ ਵਾਲੇ ਅੱਜ ਆਉਂਦਾ ਡਿਊਟੀ ਤੇ।
7000 ਰੁਪਏ ਇੱਕ ਗੱਡੀ ਤੇ ਲੈਂਦੇ ਕਾਰਡ ਦਾ ਸਾਰੇ।
ਕੀ ਕਰਨ ਦਾ?
ਰਿਸ਼ਵਤ ਆ, ਗੱਡੀਆਂ ਲੰਘਣ ਦਾ।
ਇਹ ਸਰਕਾਰ ਨੇ ਸਾਡਾ ਭੱਠਾ ਹੀ ਬਾਤਾ, ਟਰਾਂਸਪੋਰਟ ਦਾ ਭੱਠਾ ਬਾਤਾ ਜੀ ਇਹ ਸਰਕਾਰ ਨੇ ਸਾਡਾ। ਜਿੰਨੇ ਐਮਐਲਏ ਨੇ, ਵੇਖੋ, ਜਿੰਨੇ ਐਮਐਲਏ ਨੇ ਸਾਰਿਆਂ ਨੇ ਯੂਨੀਅਨਾਂ ਮੱਲੀਆਂ ਹੋਈਆਂ, ਉਹਨਾਂ ਤੋਂ ਮੋਟੇ ਮਹੀਨੇ ਲੈਂਦੇ ਨੇ, ਇਹਨਾਂ ਦੀ ਸੈਟਿੰਗ ਹੋਈ ਬਸ।
ਸਾਨੂੰ 4 ਮਹੀਨੇ ਹੋ ਗਏ ਨੇ ਟੈਕਸ ਤਾਰੇ ਨੂੰ, ਹਰਿਆਣੇ ਤੋਂ ਲਿਆਂਦੇ ਘੋੜੇ ਅਸੀਂ। 4-4 ਮਹੀਨੇ ਹੋ ਗਏ ਟੈਕਸ ਤਾਰੇ ਨੂੰ, ਹਾਲੇ ਸਾਡੀਆਂ ਗੱਡੀਆਂ ਆਨਲਾਈਨ ਨਹੀਂ ਹੋਈਆਂ। ਸਾਡੀਆਂ ਗੱਡੀਆਂ ਕੋਈ ਆਨਲਾਈਨ ਕਰਦੇ ਗੇ?
ਹਰਿਆਣੇ ਦੇ ਵਿੱਚ
ਰਿਸ਼ਵਤ ਵੀ ਦਿੱਤੀ, ਸਭ ਕੁਝ ਦਿੱਤਾ ਹੈ। ਸਾਡਾ ਕਿਉਂ ਨਹੀਂ ਕੰਮ ਕਰਦੇ?
ਇਹਨਾਂ ਦੇ ਗਨਮੈਨ, ਆਰਟੀਓ, ਇਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੀ ਹੈ, ਇਹਨਾਂ ਕੋਲ ਭੈਣ ਚੋ ਖਰਬਾਂ ਰੁਪਈਆਂ ਦੀ ਜਾਇਦਾਦ ਤੇ ਖਰਬਾਂ ਰੁਪਈਆਂ ਦੀ।
ਭਾਜੀ, 3 ਮਹੀਨੇ ਤੋਂ ਉੱਪਰ ਹੋ ਗਿਆ ਏਜੰਸੀ 'ਚ ਗੱਡੀ ਲਿਆਂਦੇ ਨੂੰ। 40,000 ਰੁਪਇਆ ਕਿਸ਼ਤ ਹੈ ਤੇ ਅਜੇ ਤੱਕ ਗੱਡੀ ਮੇਰੀ ਘਰੇ ਖੜੀ ਘਰੇ। ਭਗਵੰਤ ਮਾਨ ਦਾ ਕਹਿੰਦਾ ਸੀ ਤੁਹਾਡੇ ਘਰੇ ਬੈਠਿਆਂ ਦਾ ਕੰਮ ਹੁੰਦਾ ਹੈ। ਅਸੀਂ ਤੇ ਦਫ਼ਤਰ ਦੇ ਰੋਜ਼ ਗੇੜੇ ਮਾਰ ਮਾਰ ਕੇ ਜੱਬ ਗਏ ਐਂਡ ਇਹੀ ਰਹਿ ਗਿਆ, ਫਾਇਆ ਲੈ ਲਾਂਗੇ ਚਾਰਾਂ ਦਿਨਾਂ ਨੂੰ ਹੋਰ।
ਇੰਨੇ ਹਾਲਾਤ ਮਾੜੇ ਕਰਤੇ।
ਤੋਂ ਕੀ ਕਰੀਏ ਹੁਣ? ਕਿਸ਼ਤਾਂ ਤੁਹਾਡੇ ਵਰਗੇ ਭਰਾਵਾਂ ਕੋਲੋਂ ਫੜ ਫੜ ਕੇ ਪੈਸੇ ਤਾਰਨੇ ਪਏ ਆ। ਸਾਡਾ ਕਿਹੜਾ ਪਿਓ ਆਰਟੀਓ ਲੱਗਾ ਜਾਂ ਐਸਡੀਓ ਲੱਗਾ?
ਇਹਨਾਂ ਨੂੰ ਰੁਪਈਏ ਬਣਦੇ ਸ਼ਾਮ ਰਾਤ ਦਾ 5-7
ਇਹਨਾਂ ਦੇ ਰੁਪਈਏ ਬਣਦੇ ਨੇ।
ਇਹਦਾ ਝੂਠ ਤੇ ਪਲੰਦੇ ਆ। ਪੈਸੇ ਇਕੱਠੇ ਕਰਨੇ, ਜਿਹੜੇ ਸਰਪੰਚ ਬਣਨੀ ਝਾਕ ਨਹੀਂ ਸੀ, ਉਹ ਐਮਐਲਏ ਬਣ ਗਏ।
ਛੱਡੋ, ਅਸੀਂ ਇਹ ਰੁਲਦੇ ਫਿਰਦੇ ਆ, ਸਾਡਾ ਕੋਈ ਪਰਮਿਟ ਨਹੀਂ ਚੁਕੀਂਦਾ, ਕੋਈ ਆਰਸੀ ਨਹੀਂ ਨਵੀਂ ਬਣਦੀ, ਕੋਈ ਨੰਬਰ ਨਹੀਂ ਚੁਕੀਂਦਾ ਪਿਆ।
ਮੰਨ ਲਾ ਇਹ ਅਫਸਰ ਬਣ ਗਿਆ, ਇਹਨੇ ਆਖਿਆ ਮੈਂ ਬਣ ਗਿਆ ਰੱਬ, ਬਾਕੀ ਆ ਥੱਲੇ ਜਿਹੜੇ ਲੋਕ ਐ ਨਹੀਂ ਦਿਸਦੇ ਪਏ ਇਹਨੂੰ।
ਕਰੋੜ ਰੁਪਈਆ ਮਹੀਨਾ ਆਉਂਦਾ ਇੱਕ ਮਹੀਨੇ ਦਾ, ਕੌਣ ਲੈਂਦਾ ਉਹ? ਯਾਰ, ਇੱਕ ਬੰਦੇ ਕੋਲ ਤਿੰਨ ਤਿੰਨ ਉਹਦੇ।
ਕੀ ਮਸਲਾ ਸੀ ਤੁਹਾਡਾ ਜਿੱਥੇ ਇੰਨਾ ਆਰਟੀਓ ਦਫ਼ਤਰ ਦੇ ਵਿੱਚ ਇੰਨਾ ਰੌਲਾ ਕਿਉਂ ਪਿਆ?
ਸਾਡਾ ਮਸਲਾ ਜੀ, ਸਾਡੇ ਕਾਗਜ਼ਾਂ ਦੇ ਕੰਮ ਨਹੀਂ ਹੁੰਦੇ ਪਏ, ਗੱਡੀਆਂ ਸਾਡੀਆਂ ਨਾਂ ਨਹੀਂ ਹੁੰਦੀਆਂ ਪਈਆਂ, ਠੀਕ ਹੈ? ਕੋਈ ਸਾਡਾ ਪਰਮਿਟ ਨਹੀਂ ਚੁਕੀਂਦਾ ਪਿਆ। ਇੱਕ ਮਹੀਨਾ ਹੋ ਗਿਆ, ਦੋ ਦੋ ਮਹੀਨੇ ਕਈਆਂ ਨੂੰ ਹੋ ਗਏ ਨੇ। ਇਹ ਬੰਦੇ ਬਗੈਰ ਕਾਗਜ਼ਾਂ ਤੋਂ ਗੱਡੀਆਂ ਮੋਟੇ ਮਹੀਨੇ ਲੈ ਕੇ ਚਲਾਈ ਜਾਂਦੇ ਨੇ।
ਆਰਟੀਓ ਦਫ਼ਤਰ?
ਬਿਲਕੁਲ, ਆਰਟੀਓ ਦਫ਼ਤਰ ਵਾਲੇ।
ਮਹੀਨਾ ਚੱਲਦਾ?
ਬਿਲਕੁਲ ਚੱਲਦਾ ਜੀ। ਬਗੈਰ ਕਾਗਜ਼ਾਂ ਤੋਂ ਗੱਡੀ ਕਿਵੇਂ ਚੱਲਦੀ? ਵੇਖੋ, ਸਾਡੀਆਂ ਕਾਗਜ਼ਾਂ ਲਈ ਗੱਡੀਆਂ ਚਲਾਨ ਹੁੰਦੇ ਨੇ ਤੇ ਜਿਹੜੀਆਂ ਬਗੈਰ ਕਾਗਜ਼ਾਂ, ਅੱਜ ਤਾਂ ਇੱਕ ਚਲਾਨ ਵਿਖਾ ਦੇਣ, ਇਹ ਗੱਡੀ ਬੰਦ ਕੀਤੀ ਵਿਖਾ ਦੇਣ। ਇਹ ਮੋਟੇ ਰੁਪਈਏ ਲੈਂਦੇ ਨੇ।
7,000 ਰੁਪਇਆ ਕਾਰਡ ਦਾ ਰੱਖਿਆ ਇਹਨਾਂ ਨੇ। 7000 ਰੁਪਇਆ ਇੱਕ ਗੱਡੀ ਤੇ ਲੈਂਦੇ ਕਾਰਡ ਦਾ ਸਾਰੇ।
ਕੀ ਕਰਨ ਦਾ?
ਰਿਸ਼ਵਤ ਆ, ਗੱਡੀਆਂ ਲੰਘਣ ਦਾ, ਝੋਨੇ ਦੀਆਂ ਗੱਡੀਆਂ ਆਉਂਦੀਆਂ ਲੱਦੀਆਂ।
ਨਹੀਂ, ਤੁਹਾਡੀ ਗੱਡੀ ਲਵੰਦੇ ਨਹੀਂ, ਭਾਵੇਂ ਕਾਗਜ਼ ਹੋਣ ਭਾਵੇਂ ਨਾ ਹੋਣ।
ਕਾਗਜ਼ ਨਹੀਂ ਬਣੇ ਸਾਡੀਆਂ।
ਕਾਗਜ਼ ਹੋਣ ਨਾ ਹੋਣ, ਪੈਸੇ ਮਿਲ ਜਾਣ।
ਇਹ ਕਹਿੰਦਾ ਵਹਿੰਦੇ ਨਹੀਂ ਅਸੀਂ।
ਭਗਵੰਤ ਮਾਨ ਤਾਂ ਕਹਿੰਦਾ ਸੀ ਰਿਸ਼ਵਤ ਬਿਲਕੁਲ ਜ਼ੀਰੋ ਕਰਤੀ।
ਉਹ ਵੇਖੋ ਜੀ, ਇਹ ਸਰਕਾਰ ਨੇ ਸਾਡਾ ਭੱਠਾ ਹੀ ਬਾਤਾ, ਟਰਾਂਸਪੋਰਟ ਦਾ ਭੱਠਾ ਬਾਤਾ ਜੀ ਇਹ ਸਰਕਾਰ ਨੇ ਸਾਡਾ। ਸਿਰਫ ਇਹਨਾਂ ਨਹੀਂ ਪਤਾ ਕੀ ਹੈ ਸਰਕਾਰ ਦਾ। ਯੂਨੀਅਨ ਦੇ ਜਿੰਨੇ ਐਮਐਲਏ ਨੇ, ਵੇਖੋ, ਜਿੰਨੇ ਐਮਐਲਏ ਨੇ ਸਾਰਿਆਂ ਨੇ ਯੂਨੀਅਨਾਂ ਮੱਲੀਆਂ ਹੋਈਆਂ ਤੇ ਉਹ ਜਿੰਨੀਆਂ ਯੂਨੀਅਨਾਂ ਨੇ ਸਭ ਬਗੈਰ, ਲਗਭਗ ਜ਼ਿਆਦੀਆਂ ਬਗੈਰ ਕਾਗਜ਼ੋਂ ਗੱਡੀਆਂ ਲੋਕਲ ਨੇ, ਉਹਨਾਂ ਤੋਂ ਮੋਟੇ ਮਹੀਨੇ ਲੈਂਦੇ ਨੇ। ਇਹਨਾਂ ਦੀ ਸੈਟਿੰਗ ਹੋਈ ਬਸ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਸਾਨੂੰ 4 ਮਹੀਨੇ ਹੋ ਗਏ ਨੇ ਟੈਕਸ ਤਾਰੇ ਨੂੰ, ਹਰਿਆਣੇ ਤੋਂ ਲਿਆਂਦੇ ਘੋੜੇ ਅਸੀਂ। 4-4 ਮਹੀਨੇ ਹੋ ਗਏ ਟੈਕਸ ਤਾਰੇ ਨੂੰ, ਹਾਲੇ ਸਾਡੀਆਂ ਗੱਡੀਆਂ ਆਨਲਾਈਨ ਨਹੀਂ ਹੋਈਆਂ। 96-96 ਹਜ਼ਾਰ ਰੁਪਏ ਟੈਕਸ ਦਿੱਤਾ ਸਰਕਾਰ ਨੂੰ, ਕਾਹਦੇ ਵਾਸਤੇ ਟੈਕਸ? ਸਾਡੀਆਂ ਗੱਡੀਆਂ ਕੋਈ ਆਨਲਾਈਨ ਕਰਦੇ ਗੇ?
ਹਰਿਆਣੇ ਦੇ
ਰਿਸ਼ਵਤ ਵੀ ਦਿੱਤੀ, ਸਭ ਕੁਝ ਦਿੱਤਾ ਹੈ। ਸਾਡਾ ਕਿਉਂ ਨਹੀਂ ਕੰਮ ਕਰਦੇ?
ਇੱਥੇ ਲੈਣਾ 4
7-7,000 ਰੁਪਏ ਕਾਰਡ ਦਾ ਲੈਂਦੇ ਨੇ।
ਹਰਿਆਣੇ 'ਚ ਤੁਸੀਂ
ਤੁਹਾਨੂੰ ਸਬੂਤ ਕਰਾ ਦਿੰਦੇ ਆ ਕਾਟਾਂ ਦੇ ਜਿਹੜੇ ਪੈਸੇ ਲੈਂਦੇ ਆ।
ਇੱਕ ਜਣਾ, ਇੱਕ ਜਣਾ, ਹਾਂ।
ਬਾਊ ਜੀ, ਜਿਹੜੇ ਕਾਟਾਂ ਦੇ ਪੈਸੇ ਲੈਂਦੇ, ਤੁਹਾਨੂੰ ਸਬੂਤ ਕਰਾ ਦਾਂਗੇ ਆਰਟੀਓ ਕਿਹੜੇ ਕਿਹੜੇ ਪੈਸੇ ਲੈਂਦੇ ਨੇ। ਸਾਨੂੰ 6-6 ਮਹੀਨੇ ਹੋ ਗਏ ਘੋੜੇ ਲਿਆਂਦੇ ਨੂੰ, ਆ ਟੈਕਸ ਤਾਰੇ ਹੋਏ ਨੇ, ਸਾਲ ਸਾਲ ਦੇ ਟੈਕਸ ਤਾਰੇ ਨੇ। ਸਾਡੀਆਂ ਗੱਡੀਆਂ ਅੰਦਰ ਖੜੀਆਂ, ਡਰਾਈਵਰ ਦੀ ਤਨਖਾਹ ਪਈ ਜਾਂਦੀ ਸਾਨੂੰ।
ਅੱਛਾ, ਇੱਕ ਇੱਕ ਆਰਟੀਓ ਨੂੰ ਹੀ ਜਿਹੜਾ ਚਾਰਜ ਐਸਡੀਐਮ ਦਾ ਦਿੱਤਾ ਹੋਇਆ, ਦੋ ਤਿੰਨ ਨੂੰ ਚਾਰਜ ਦਿੱਤੇ, ਕਹਿੰਦੇ ਵੀ ਉਹਦਾ ਦਫ਼ਤਰ ਵੜਦਾ ਹੀ ਨਹੀਂ ਇੱਥੇ।
ਤੇ ਆਉਂਦਾ ਕਦੋਂ ਦਫ਼ਤਰ ਬਾਊ ਜੀ? ਆਉਂਦਾ ਹੀ ਨਹੀਂ ਦਫ਼ਤਰ।
ਉਹ ਰੋਡ ਤੇ ਰਹਿੰਦਾ, ਸਵੇਰੇ ਖਲੋਂਦਾ 4 ਵਜੇ ਜੀਵਾਂ ਰਾਹੀਂ, ਜੀਵਾਂ ਰਾਹੀਂ ਤੋਂ ਫਿਰੋਜ਼ਪੁਰ ਆਉਂਦਾ, ਫਿਰੋਜ਼ਪੁਰ ਤੋਂ ਜਾਂਦਾ ਜੀਰੇ, 24 ਘੰਟੇ ਰੋਡ ਤੇ ਰਹਿੰਦਾ, ਪੈਸੇ ਬਣਾਉਂਦਾ, ਭਰਦਾ।
ਬੜੇ ਪੈਸੇ ਲੈਂਦੇ ਨੇ। ਵੇਖੋ, ਇਹਨਾਂ ਦੇ ਗਨਮੈਨ, ਆਰਟੀਓ, ਇਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੀ ਹੈ, ਚਲੋ ਨਵਿਆਂ ਨੂੰ ਛੱਡ ਕੇ ਪੁਰਾਣਿਆਂ ਦੀ, ਇਹਨਾਂ ਕੋਲ ਭੈਣ ਚੋ ਖਰਬਾਂ ਰੁਪਈਆਂ ਦੀ ਜਾਇਦਾਦ ਤੇ ਖਰਬਾਂ ਰੁਪਈਆਂ ਦੀ। ਵੇਖੋ, ਉਹਦਾ ਤਾਂ ਇੱਕ ਨਹੀਂ ਮਾਣ ਹੁੰਦਾ, ਇੱਕ ਬੰਦੇ ਨੂੰ ਤਿੰਨ ਉਹ ਦੇ ਦਿਓ, ਉਹਦਾ ਵੈਸੇ ਦਿਮਾਗ ਖਰਾਬ ਹੋ ਜਾਊਗਾ। ਉਹਦਾ ਦਿਮਾਗ ਖਰਾਬ ਹੋ ਗਿਆ ਜੀ, ਛੋਟੀ ਉਮਰ ਉਹਦੀ ਤੇ ਵੱਡਾ ਅਫਸਰ ਬਣ ਗਿਆ, ਫਿਰ ਤਿੰਨ ਉਹਦੇ ਮਿਲ ਗਏ ਉਹਨੂੰ ਤੇ ਦਿਮਾਗ ਖਰਾਬ ਹੋ ਗਿਆ ਉਹਦਾ, ਸਾਨੂੰ ਖਰਾਬ ਕਰਨ ਡਿਆ ਉਹ।
ਇਹ ਕੁਰਸੀਆਂ ਸਿਰ ਨੂੰ ਚੜ ਗਈਆਂ ਲੱਗਦਾ।
ਬਿਲਕੁਲ ਚੜ ਗਈਆਂ ਨੇ ਸਿਰ ਨੂੰ ਕੁਰਸੀਆਂ, ਜਿਹੜੀਆਂ ਬਗੈਰ ਕਾਗਜ਼ਾਂ ਦੇ ਗੱਡੀਆਂ ਦੱਸ ਕੇ ਗਏ ਅਸੀਂ। ਸਾਨੂੰ ਕਹਿੰਦਾ ਮੈਂ ਗੁਰੂ ਸਾਹਿਬ ਦੇ ਰਹਿਣ ਵਾਲਾ, ਮੈਂ ਬੰਦ ਕਰੂੰ ਭਾਵੇਂ ਸਾਰਾ ਗੁਰੂ ਸਾਹਿਬ ਮੇਰੇ ਬਰਖਲਾਫ ਹੋ ਜੇ। ਇੱਕ ਗੱਡੀ ਨਹੀਂ ਬੰਦ ਕੀਤੀ, 8 ਦਿਨ ਹੋ ਗਏ ਕਹਿ ਗਏ ਨੂੰ।
ਹੋਰ ਕਿਹੜਾ ਆਪਰੇਟਰ ਹੈ ਇੱਥੇ ਜਿਹੜਾ ਟਰੱਕ ਆਪਰੇਟਰ ਆ? ਮਾੜਾ ਜਿਹਾ, ਤੁਸੀਂ ਵੀ ਹੋ ਟਰੱਕ ਆਪਰੇਟਰ?
ਭਾਜੀ, 3 ਮਹੀਨੇ ਤੋਂ ਉੱਪਰ ਹੋ ਗਿਆ ਏਜੰਸੀ 'ਚ ਗੱਡੀ ਲਿਆਂਦੇ ਨੂੰ।
ਕਿਹੜੀ ਗੱਡੀ?
ਆਸ਼ਾ।
ਅੱਛਾ।
3 ਮਹੀਨੇ, 40,000 ਰੁਪਇਆ ਕਿਸ਼ਤ ਹੈ। ਤੇ ਅਜੇ ਤੱਕ ਗੱਡੀ ਮੇਰੀ ਘਰੇ ਖੜੀ ਹੈ। ਉੱਥੋਂ
1,20,000 ਦੀਆਂ ਕਿਸ਼ਤਾਂ ਪੈ ਗਈਆਂ ਤੁਹਾਨੂੰ ਘਰੇ ਖੜੀ ਦੀਆਂ?
ਪੈ ਗਈਆਂ ਜੀ।
ਅੱਛਾ।
ਇਹ ਆਰਟੀਓ ਨੇ ਦੇਣੀਆਂ ਨੇ ਜਾਂ ਮੰਤਰੀ ਨੇ ਆ ਕੇ ਦੇਣੀਆਂ ਨੇ?
ਕਾਪੀ ਨਹੀਂ ਬਣਾ ਰਿਹਾ?
ਕੋਈ ਨਹੀਂ ਬਣਾ ਰਿਹਾ।
ਮੈਂ 83,000 ਦੀ
ਅਸੀਂ ਸਾਰਾ ਕੁਝ ਭਰੀ ਖੜੇ ਆ। ਕਦੀ 500 ਰੁਪਇਆ ਤੂੰ ਘੱਟ ਭਰਿਆ, ਕਦੀ ਕੁਝ ਘੱਟ ਭਰਿਆ ਜੀ, ਸਾਰਾ ਕੁਝ। ਫਿਰ 500 ਰੁਪਇਆ ਫਿਰ ਦੁਬਾਰਾ ਟੈਕਸ ਦਿੱਤਾ ਮੈਂ।
ਤੁਹਾਡਾ ਕਿਹੜਾ ਏਰੀਆ ਕਿਹੜਾ?
ਮੇਰਾ ਫਿਰੋਜ਼ਪੁਰ ਜੀ।
ਅੱਛਾ, ਕਿਸ਼ਤ ਵੀ ਜਾ ਰਹੀ ਆ ਤੇ ਕਰ ਵੀ ਨਹੀਂ ਰਹੇ। ਕੀ ਚੱਕਰ ਕੀ, ਕਿਉਂ ਨਹੀਂ ਕਰ ਰਹੇ? ਕੀ ਇਹਨਾਂ ਨੂੰ ਲਾਲਚ ਆ?
ਲਾਲਚ ਪਤਾ ਨਹੀਂ ਕੀ ਆ, ਅਸੀਂ ਤਾਂ ਭਗਵੰਤ ਮਾਨ ਦਾ ਕਹਿੰਦਾ ਸੀ ਤੁਹਾਡੇ ਘਰੇ ਬੈਠਿਆਂ ਦੇ ਕੰਮ ਹੁੰਦੇ। ਅਸੀਂ ਤਾਂ ਦਫ਼ਤਰ ਦੇ ਰੋਜ਼ ਗੇੜੇ ਮਾਰ ਮਾਰ ਕੇ ਜੱਬ ਗਏ ਆ। ਐਂਡ ਇਹੀ ਰਹਿ ਗਿਆ, ਫਾਇਆ ਲੈ ਲਾਂਗੇ ਚਾਰਾਂ ਦਿਨਾਂ ਨੂੰ ਹੋਰ।
ਇੰਨੇ ਹਾਲਾਤ ਮਾੜੇ ਕਰਤੇ।
ਤੋ ਕੀ ਕਰੀਏ ਹੁਣ? ਕਿਸ਼ਤਾਂ ਤੁਹਾਡੇ ਵਰਗੇ ਭਰਾਵਾਂ ਕੋਲੋਂ ਫੜ ਫੜ ਕੇ ਪੈਸੇ ਤਾਰਨੇ ਪਏ ਆ। ਸਾਡਾ ਕਿਹੜਾ ਪਿਓ ਆਰਟੀਓ ਲੱਗਾ ਜਾਂ ਐਸਡੀਓ ਲੱਗਾ?
ਇਹਨਾਂ ਨੂੰ ਰੁਪਈਏ ਬਣਦੇ ਸ਼ਾਮ ਰਾਤ ਦਾ 5-7 ਲੱਖ ਰੁਪਈਆ ਵੀ।
ਇਹਨਾਂ ਦੇ ਰੁਪਈਏ ਬਣਦੇ ਨੇ। ਅਸੀਂ ਤਾਂ ਦੁਕਾਨਦਾਰ ਬੰਦੇ ਆ, ਗੱਡੀ ਲੈ ਲਈ, ਚੰਗੇ ਸਿਆਪੇ ਨੂੰ ਪੈ ਗਏ ਆ।
ਆਰਟੀਓ ਸਾਹਿਬ ਸਵੇਰੇ ਨਿਕਲਦੇ ਘਰੋਂ, ਨਿਕਲ ਕੇ ਪਹਿਲਾਂ ਜਾਂਦੇ ਜੀਵਾਂ ਰਾਹੀਂ, ਜੀਵਾਂ ਰਾਹੀਂ ਜਾ ਕੇ ਉੱਥੇ
ਜੀਵਾ ਰਾਹੀਂ ਮੈਨੂੰ ਲੱਗਦਾ ਹੱਦ ਆ ਹਨਾ, ਆਪਣੇ ਜ਼ਿਲ੍ਹੇ ਦੀ ਐਂਡ ਆ।
ਜਾ ਕੇ ਪਹਿਲਾਂ ਇਹਨਾਂ ਨੇ ਵੇਖਣਾ ਵੀ ਕਿਹੜੀ ਗੱਡੀ ਅਸੀਂ ਛੱਡਣੀ, ਕਿਹੜੀ ਫੜਨੀ ਆ। ਉੱਥੇ ਚਲਾਨ ਕਰਨੇ ਆ, ਉੱਥੋਂ ਗੋਲੂ ਗਿਆ ਇਹਨਾਂ ਮੁੜ ਕੇ ਸਾਰੀ ਦਿਹਾੜੀ ਰੋਡ ਤੇ ਇਹਨਾਂ ਕੋਲ ਟਾਈਮ ਹੈਗਾ ਵੀ ਰੋਡ ਦੇ ਉੱਤੇ ਖਲੋ ਕੇ ਵੇਖਣੀ ਆਪਾਂ ਕਿਹੜੀ ਗੱਡੀ ਛੱਡਣੀ, ਕਿਹੜੀ ਫੜਨੀ ਆ। ਉਸ ਤੋਂ ਬਾਅਦ ਇਹਨਾਂ ਦਾ ਜੇ ਦਿਲ ਕੀਤਾ ਤੇ ਦਫ਼ਤਰ ਦਾ ਕੰਮ ਕਰਨਾ, ਨਹੀਂ ਤੇ ਆਖਣਗੇ ਸਾਡੇ ਕੋਲ ਟਾਈਮ ਹੈ ਨਹੀਂ। ਹੁਣ ਮੰਨ ਲਾ 10 ਦਿਨਾਂ ਦਾ ਟਾਈਮ ਦੇਤਾ ਇਹਨੇ, ਬਿਨਾਂ ਪਰਮਿਟ ਤੋਂ ਗੱਡੀ ਛੱਡੂਗਾ ਇਹ?
ਇਹ ਸਾਨੂੰ ਦਵੇ ਲਿਖ ਕੇ ਇੱਥੇ ਵੀ ਸਾਡੀਆਂ, ਮੰਨ ਲਾ ਮੈਂ 10 ਦਿਨਾਂ ਦਾ ਟਾਈਮ ਦੇਣਾ, ਬਿਨਾਂ ਪਰਮਿਟ ਤੋਂ ਮੈਂ ਗੱਡੀ ਛੱਡੂੰਗਾ। ਹੁਣੇ ਗੱਡੀਆਂ ਤੋਰਦੇ ਆਂ।
ਪਾਸਿਆਂ ਤੋਂ ਬਗੈਰ ਛੱਡੇ,
ਗੱਡੀਆਂ ਸਾਡੀਆਂ ਖਲੋਤੀਆਂ ਹੀ ਆ ਪ੍ਰਗਟ ਸਾਹਿਬ। 1,20,000 ਦੀ ਕਿਸ਼ਤ ਆ, ਇਹ ਭਰੂਗਾ ਕੌਣ ਭਰੂਗਾ ਇੱਥੇ? ਇਹਨਾਂ ਬੇੜਾ ਗਰਕ ਕਰਤਾ ਇਹਨਾਂ ਨੇ ਆਣ ਕੇ ਇੱਥੇ। ਆਰਟੀਓ ਬੜੇ ਆਏ, ਸਾਰੇ ਮਹੀਨਾ ਲੈਂਦੇ ਆ, ਪਰ ਇਹ ਸਾਰਿਆਂ ਦਾ ਪਿਓ ਨਿਕਲਿਆ ਆਣ ਕੇ।
ਅੱਛਾ,
ਤਾਂ ਉਹਨੇ ਮੰਨ ਲਾ ਉਹਨੇ ਤੈਨੂੰ ਜੇ ਤੇਰਾ ਚਲਾਨ ਕਰਤਾ, ਉਹਨੇ ਭਰਨ ਤੋਂ ਬਗੈਰ ਗੱਡੀ ਨਹੀਂ ਹਿੱਲਣ ਦੇਣੀ ਉੱਥੇ 1 ਇੰਚ ਵੀ।
ਟਰੰਕ ਭਰ ਕੇ ਜਾਂਦਾ ਪੈਸਿਆਂ ਦੇ।
ਭਰਦਾ ਏ, ਇਹਦੇ ਕੱਢੋ ਖਾਤੇ ਕੱਢੋ ਇਹਦੇ, ਕਰੋ ਵੈਰੀਫਿਕੇਸ਼ਨ ਇਹਦੀ, ਇਹਦਾ ਪਤਾ ਲੱਗ ਜੂ ਕੀ ਕਰਦਾ ਹੈ।
ਇਹ ਤਾਂ ਕਹਿੰਦੇ ਹਜੇ ਹੈ ਵੀ ਛਲਾਰੂ ਜਾਂ ਨਵਾਂ ਜਿਹਾ ਹੀ ਆ, ਕਹਿੰਦੇ 24 ਚ ਲੱਗਿਆ ਤੇ ਬਸ ਇਹਨੇ ਏਡੇ ਛੌਡੇ ਲਾਉਣੇ ਸ਼ੁਰੂ ਕਰਤੇ ਟਾਈਮ ਨਾਲ।
ਇਹਦੇ ਦਿਮਾਗ ਨੂੰ ਚੜ ਗਿਆ ਸਾਰਾ ਕੁਝ ਹੁਣ ਇਹਦੇ।
ਅੱਛਾ,
ਮੰਨ ਲਾ ਇਹ ਅਫਸਰ ਬਣ ਗਿਆ, ਇਹਨੇ ਆਖਿਆ ਮੈਂ ਬਣ ਗਿਆ ਰੱਬ, ਬਾਕੀ ਆ ਥੱਲੇ ਜਿਹੜੇ ਲੋਕ ਐ ਨਹੀਂ ਦਿਸਦੇ ਪਏ ਇਹਨੂੰ ਹੁਣ।
ਇਹ ਕੀੜੇ ਮਕੌੜੇ ਲੱਗਦੇ ਆ।
ਇਹ ਸਭ ਕੀੜੇ ਮਕੌੜਿਆਂ ਦੇ ਵੀ ਥੱਲੇ ਹੋ ਗਏ ਵੀ ਜਿਹੜਾ ਬੰਦਾ ਇੱਥੇ ਡੇਲੀ, ਮੰਨ ਲਾ ਹੁਣ ਤੇਰੀ 1,20,000 ਦੀ ਕਿਸ਼ਤ ਆ, ਤੂੰ ਘਰੋਂ ਭਰ ਲੇਗਾ?
ਤੇ ਇੱਥੇ ਹੈਗੇ ਹੁਣ ਸਾਰੇ ਟਰੱਕ ਪੀੜਤ ਹੀ ਨੇ ਵਿਚਾਰੇ।
ਸਾਰੇ ਸਾਰੇ ਟਰੱਕ ਪੀੜ ਦਾ ਪੁੱਛ ਲੋ ਨਹੀਂ ਤੇ।
ਮਹੀਨਾ ਮਹੀਨਾ ਹੋ ਗਿਆ ਗੱਡੀਆਂ ਬਾਹਰ ਕਿਸਾਨ 'ਚ ਖੜੀਆਂ ਤੇ ਪਰਮਿਟ ਵੱਲੋਂ ਆਨਲਾਈਨ ਪਰਮਿਟ
ਤੇ ਕੌਣ ਭਰੂਗਾ ਇਹਨਾਂ ਦੇ ਪਰਮਿਟ, ਕੌਣ ਚੁੱਕੂਗਾ?
ਤੇ 15 ਤਰੀਕ ਨੂੰ ਕਰਤਾ ਹੀ ਨਹੀਂ ਕੌਣ।
ਇਹ ਇਹਨੇ।
ਤੁਹਾਡੇ ਵੀ ਗੱਡੀ ਆ?
ਹਾਂਜੀ ਹਾਂਜੀ, ਦੋ ਗੱਡੀਆਂ ਆਪਣੀਆਂ।
ਕਿੱਥੋਂ ਤੁਹਾਡਾ ਕਿਹੜਾ ਐਡਰੈਸ ਆ?
ਜੀਰਾ ਮੰਝਾਂ ਵਾਲਾ ਪਿੰਡ ਹੋਇਆ ਨੇ।
ਤੁਹਾਡਾ ਕੀ ਰੌਲਾ ਹੈਗਾ?
ਸਾਡਾ ਵੀ ਗੱਡੀਆਂ ਦੇ ਪਰਮਿਟ ਆ, ਮਹੀਨਾ ਮਹੀਨਾ ਹੋ ਗਿਆ ਗੱਡੀਆਂ ਬਾਹਰ ਖੜੀਆਂ ਪਰਮਿਟ ਤੋਂ ਬਿਨਾਂ ਐਨਪੀ ਤੋਂ। ਕੋਈ ਆਉਣ ਲੱਖ ਰੁਪਇਆ ਕਹਤਾ।
ਕਿਸ਼ਤ ਕਿੰਨੀ ਜਾ ਰਹੀ? ਤੇ ਮਹੀਨੇ ਮਹੀਨੇ ਤੋਂ ਲੱਕ ਟੁੱਕੀ ਜਾਂਦਾ ਤੁਹਾਨੂੰ, ਤੇ ਇਧਰੋਂ ਤੁਹਾਨੂੰ ਪਰਮਿਟ ਨਹੀਂ ਦੇ ਰਹੇ।
ਉਹ ਟੁਕਣੇ ਨਾ, ਕੁਛ ਨਹੀਂ ਦੇ ਰਹੇ।
ਕੀ ਕਹਿੰਦੇ ਆ, ਕੀ ਕਾਰਨ ਆ?
ਕਹਿਣਾ ਕੀ ਹੈ, ਕੋਈ ਸਾਡੇ ਕੋਲ ਕਲਰਕ ਹੈ ਨਹੀਂ ਕਿ ਅਸੀਂ ਐਸਡੀਐਮ ਦੇ ਪੇਸ਼ ਹੋਏ, ਉਹ ਜਿਹੜਾ ਅੱਖਾਂ ਹੀ ਮਾਰਦਾ ਐਸਡੀਐਮ ਉਹਦੇ ਪੇਸ਼ ਹੋਏ ਤੇ ਉਹ ਅੱਖਾਂ ਹੀ ਵਾਲਾ ਕਹਿੰਦਾ ਮੈਂ ਬਰਨਾਲਿਓਂ ਲਿਆ ਕੇ ਬੰਦਾ ਭਾਊਂਗਾ। ਉਹ ਬਰਨਾਲੇ ਵਾਲੇ ਅੱਜ ਆਉਂਦਾ ਡਿਊਟੀ ਤੇ, ਅੱਖਾਂ ਹੀ ਆਏ ਮਾਰਦਾ ਕਿ ਨਹੀਂ ਉਹ?
ਤੁਸੀਂ ਕੇਵਲ
ਉਹ ਕਹਿੰਦਾ ਮੈਂ ਬਰਨਾਲੇ ਬੰਦਾ ਭੇਜੂਗਾ ਕਲਰਕ, ਤੇ ਉਹ ਅੱਜ ਤੱਕ ਬੰਦਾ ਨਹੀਂ ਆਇਆ ਇੱਥੇ। ਕਲਰਕ ਕਿਹੜਾ ਮੈਂ ਵੇਖਣਾ ਤਾਂ ਕਿਹੜਾ ਕਲਰਕ ਨੇ ਬੰਦਾ ਭੇਜਿਆ ਉਹਨੇ।
ਨਹੀਂ, ਉਹ ਅੱਖਾਂ ਜਿਹੀਆਂ ਅੱਖਾਂ ਜਿਹੀਆਂ ਕਿਉਂ ਮਾਰੀ ਜਾਂਦਾ?
ਇਹਨਾਂ ਦਿਮਾਗ ਖਰਾਬ ਹੋ ਗਿਆ। ਉਹਨੇ ਉਹ ਕੋਈ ਬਿਮਾਰੀ ਹੋਣੀ, ਉਹ ਮਿਰਗੀ ਮੁਰਗੀ ਪੈਂਦੀ ਹੋਣੀ ਕੋਈ ਹੈ।
ਅੱਛਾ
ਉਹ ਥੋੜ੍ਹੇ ਮਹਿਕਮੇ ਤਿੰਨ ਹੋ ਗਏ ਨਾ, ਉਹਦੇ ਕੋਲ ਇੱਕ ਤਹਿਸੀਲਦਾਰ ਦਾ ਆ ਗਿਆ, ਇੱਕ ਐਸਡੀਐਮ ਦਾ ਆ ਗਿਆ, ਇੱਕ ਆਰਟੀਓ ਦਾ ਹੋ ਗਿਆ, ਤਿੰਨ ਮਹਿਕਮੇ ਹੋ ਗਏ।
ਅੱਛਾ, ਕੁਰਸੀਆਂ ਚੜ ਗਈਆਂ।
ਉਹਦਾ ਦਿਮਾਗ ਖਰਾਬ ਹੋਇਆ ਪਿਆ, ਦਿਮਾਗ ਨੂੰ ਚੜ ਗਿਆ।
ਪਰ ਉਹਨੂੰ ਸੋਚਣਾ ਨਹੀਂ ਚਾਹੀਦਾ ਜਿਹੜੇ ਆ ਵਿਚਾਰੇ ਡਰਾਈਵਰ ਨੇ, ਇਹਨਾਂ ਦਾ ਤਾਂ ਗਰੀਬੀ ਦਾ ਭਾਈ ਆ।
ਹਾਂ ਨਹੀਂ, ਹਾਂ ਜਿਹੜਾ ਗਰੀਬ ਬੰਦੇ ਮਾਰੀ ਦੇ, ਹਾਂ ਇਹਨਾਂ ਉਹ ਤਾਂ ਗੱਲ ਬਹੁਤ ਗਲਤ ਕੰਮ ਆ।
ਅੱਛਾ,
ਹਾਂ ਜੀ, ਬਹੁਤ ਪਰੇਸ਼ਾਨ ਆ ਜੀ।
ਅੱਜ ਕੋਈ ਉਮੀਦ ਮਿਲੀ ਕਿ ਬਸ ਨਹੀਂ?
ਅਜੇ ਕੋਈ ਝਾਕ ਨਹੀਂ, ਹਫਤੇ ਦੀ ਝਾਕ ਆ, ਹਫਤੇ ਨੂੰ ਹਜੇ ਕੀ ਪਤਾ ਕੌਣ ਆਉਣਾ ਕੀ ਨਹੀਂ ਆਉਣਾ।
ਹਾਂ, ਤੇ ਜੇ ਹਫਤੇ 'ਚ ਲੱਖ ਰੁਪਇਆ ਤੁਹਾਡੀ ਕਿਸ਼ਤ ਆ, ਜੇ ਹਫਤੇ ਦੇ ਹਿਸਾਬ ਨਾਲ ਵੰਡ ਗਏ ਨਾ ਚਾਰਾਂ 'ਚ, ਤਾਂ ਮੈਨੂੰ ਲੱਗਦਾ 25-30 ਹਜ਼ਾਰ ਦਾ ਨੁਕਸਾਨ ਹੈਗਾ ਘੱਟੋ ਘੱਟ।
ਆ ਜਾਣੀ ਉਹਨੇ 15 ਆ ਜਾਣੀ ਆ, 15 2 ਲੱਖ, 2 ਲੱਖ ਦਾ ਨੁਕਸਾਨ ਆ, 15 ਨੂੰ ਹੋਰ ਆ ਜਾਣੀ ਆ, ਆ ਜਾਣੀ 15, 2 ਲੱਖ ਦਾ ਨੁਕਸਾਨ ਆ ਘੱਟ ਤੋਂ ਘੱਟ। ਦੱਸੋ ਕਿੱਧਰ ਨੂੰ ਜਾਈਏ? ਇਹ ਸਰਕਾਰ ਤਾਂ ਕਹਿੰਦੀ ਮੈਂ ਐਂ ਕਰੂੰ, ਮੈਂ ਜਾਊਂ ਕਰੂ। ਕੀ ਸਰਕਾਰ ਨੇ ਕੀਤਾ? ਇਹਦਾ ਝੂਠ ਤੇ ਪਲੰਦੇ ਆ। ਪੈਸੇ ਇਕੱਠੇ ਕਰਨੇ, ਜਿਹੜੇ ਸਰਪੰਚ ਬਣਨੀ ਝਾਕ ਨਹੀਂ ਸੀ, ਉਹ ਐਮਐਲਏ ਬਣ ਗਏ। ਹਮ ਜਿਹੜਾ ਸਰਪੰਚੀ ਝਾਕ ਨਹੀਂ ਸੀ, ਉਹ ਜਾ ਐਮਐਲਏ ਬਣ ਗਏ ਸਰਕਾਰ 'ਚ। ਸਿਰਫ ਭਗਵੰਤ ਮਾਨ ਦੇ ਨਾਂ ਤੇ ਵੀ ਮੈਂ ਬਦਲਾਅ ਕਰੂੰਗਾ। ਕੀ ਬਦਲਾਅ ਲਿਆਂਦਾ ਦੱਸੋ? ਤੁਹਾਡੇ ਘਰੇ ਆਰਸੀ ਆਉਣਗੀਆਂ, ਤੁਹਾਡੇ ਘਰੇ ਪਰਮਿਟ ਆਏ ਪਏ 5-7 ਪਰਮਿਟ।
ਕਿਸ਼ਤਾਂ ਹੁੰਦੀਆਂ ਨੇ ਹੈ ਘਰੇ।
ਹਾਂ, ਕਿਸ਼ਤਾਂ ਹੋਣਗੀਆਂ, ਉਹ ਤਾਂ ਆਉਣਗੀਆਂ ਆਉਣਗੀਆਂ, ਫਿਰ ਉਹ ਨਾ ਦੇਵਾਂਗੇ ਫੰਡ ਤੇ ਫੜ ਲੈਣਗੇ, ਉਹ ਤਾਂ ਦੇਣੀਆਂ ਪੈਣੀਆਂ। ਹਾਂ।
ਹੋਰ ਕਿਹੜਾ ਬਾਈ ਟਰੱਕ ਆਪਰੇਟਰ ਹੈਗਾ ਇੱਥੇ ਜਿਹੜਾ ਪੀੜਤ ਦਾ? ਸਾਰੇ ਤੁਹਾਡਾ ਵੀ ਮਸਲਾ ਹੈਗਾ ਤੁਹਾਡਾ?
ਹਾਂਜੀ,
ਤੁਸੀਂ ਕਿੱਥੋਂ ਦੇ ਜੇ, ਨਾਂ ਕੀ ਆ?
ਸਾਡਾ ਗੁਰੂ ਸਾਹਿਬ ਏਰੀਆ ਜੀ।
ਅੱਛਾ
8 ਦਿਨ ਹੋ ਗਏ ਗੱਡੀ ਸਾਮ ਖੜੀ ਨੂੰ।
ਅੱਛਾ,
ਜਦੋਂ ਇਹਦੇ ਕੋਲੇ ਆਈਦਾ, ਇਹ ਕਹਿੰਦਾ ਕਲਰਕ ਨਹੀਂ ਪਾਉਂਦੀ ਸਰਕਾਰ।
ਹਾਂ,
ਕਲਰਕ ਪਤਾ ਨਹੀਂ ਕਿੰਨੇ ਪਾਉਣੇ ਨੇ। ਇਹ ਇੱਥੋਂ ਸ਼ਾਮ ਨੂੰ ਨਿਕਲ ਜਾਂਦਾ, ਸਾਰੀ ਰਾਤ ਸਾਰਾ ਦਿਨ ਗੱਡੀਆਂ ਫੜਦਾ ਰਹਿੰਦਾ।
ਤੇ ਪਰਮਿਟ ਚੁੱਕਣ ਦਾ ਇਹਦੇ ਕੋਲ ਟਾਈਮ ਹੈ ਨਹੀਂ। ਜੇ ਨਹੀਂ ਕਲਰਕ ਬਹਿੰਦੇ ਤੇ ਉਹਨਾਂ ਨੂੰ ਗੱਡੀਆਂ ਜਿਹੜੀਆਂ ਅਸਾਮ ਖੜੀਆਂ ਉਹਨਾਂ ਨੂੰ ਇੱਥੇ ਲਿਆਵੇ ਜਿਵੇਂ ਮਰਜ਼ੀ। ਅਸੀਂ ਜਦੋਂ ਤੁਰਦੇ ਆ ਸਾਡਾ 5-10 ਹਜ਼ਾਰ ਦਾ ਚਲਾਨ ਕਰ ਦਿੰਦੇ ਅਸਾਮ ਵਾਲੇ, ਬੰਗਾਲ ਵਾਲੇ, ਵੀ ਤੁਹਾਡਾ ਪਰਮਿਟ ਲੰਘਿਆ ਹੋਇਆ। ਤੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਆਪਦਾ ਜਦੋਂ ਇਹਨੂੰ ਮਹੀਨਾ ਹੋ ਗਿਆ ਪਿੱਟਦੇ ਨੂੰ, ਜਦੋਂ ਆਖੀਦਾ ਆਂਦਾ 8 ਦਿਨ ਖਲੋ ਜਾਓ, 8 ਦਿਨ ਖਲੋ ਜਾਓ। ਹੁਣ ਜਿਹੜੀਆਂ ਗੱਡੀਆਂ ਸਾਡੇ ਗੁਰੂ ਸਾਹਿਬ ਦੀਆਂ 15-20 ਅਸਾਮ ਖੜੀਆਂ ਹੋਈਆਂ ਨੇ, ਉਹ ਉੱਥੇ ਖੜੀਆਂ ਰਹਿਣ 8 ਦਿਨ। ਇਹ ਤਾਂ ਕਹਿੰਦੇ ਵੀ ਘਰੇ ਤੁਹਾਡਾ ਕੰਮ ਹੋਇਆ ਕਰੂਗਾ, ਘਰੇ ਛੱਡੋ, ਅਸੀਂ ਇਹ ਰੁਲਦੇ ਫਿਰਦੇ ਹਾਂ, ਸਾਡਾ ਕੋਈ ਪਰਮਿਟ ਨਹੀਂ ਚੁਕੀਂਦਾ, ਕੋਈ ਆਰਸੀ ਨਹੀਂ ਨਵੀਂ ਬਣਦੀ, ਕੋਈ ਨੰਬਰ ਨਹੀਂ ਚੁਕੀਂਦਾ ਪਿਆ।
ਤੁਹਾਡਾ ਕੀ ਮਸਲਾ ਬਾਈ?
ਸਰ, ਮੈਂ ਲਾਇਸੈਂਸ ਆਪਣਾ ਅਪਲਾਈ ਕੀਤਾ ਸੀ 2 ਮਹੀਨੇ ਪਹਿਲਾਂ ਜੀ।
ਕਿਹੜਾ?
ਡੁਪਲੀਕੇਟ ਸੀਗਾ ਜੀ, ਗੁੰਮਿਆ ਹੋਇਆ ਸੀਗਾ। 2 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ ਜੀ ਮੈਨੂੰ।
ਅੱਛਾ।
ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ ਜੀ, ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਹੈਗਾ।
2 ਮਹੀਨੇ ਹੋ ਗਏ?
ਜੀ ਸਰ।
ਰਹਿਣ ਵਾਲੇ ਕਿੱਥੋਂ ਦੇ?
ਲੋਕਲ ਫਿਰੋਜ਼ਪੁਰ ਸਰ।
ਕਰੋੜ ਰੁਪਈਆ ਮਹੀਨਾ ਆਉਂਦਾ ਇੱਕ ਮਹੀਨੇ ਦਾ, ਕੌਣ ਲੈਂਦਾ ਉਹ?
ਨਹੀਂ ਨਹੀਂ, ਮਤਲਬ ਹੀ ਨਹੀਂ।
ਤੇ ਚੱਲਦੀ ਕਿਵੇਂ? ਚਲੋ, ਚੱਲਦੀ ਕਿਵੇਂ ਪਈ ਆ, ਦੱਸੋ ਮੈਨੂੰ।
ਮਿਲਦੀ ਆ।
ਮੰਨ ਲਓ ਕਿਵੇਂ ਚੱਲਦੀ ਆ?
ਮਤਲਬ ਹੀ ਨਹੀਂ, ਅਸੀਂ ਕੱਲ
ਤੁਸੀਂ ਆਓ ਮੇਰੇ ਨਾਲ ਬਹੋ, ਮੈਂ ਤੁਹਾਨੂੰ ਫੜਾਉਣਾ, ਗੁਰੂ ਸਾਹਿਬ ਵਿਖਾਉਣਾ, ਆੜ੍ਹਤੀਆਂ ਦੀਆਂ ਗੱਡੀਆਂ ਵਿਖਾਉਣਾ।
ਸੁਣੋ, 2,30,000 ਦੇ ਚਲਾਨ ਮੈਂ ਕੱਲ ਕੀਤੇ ਆ।
ਭਾਜੀ, ਸਾਡੀਆਂ ਗੱਡੀਆਂ ਦੇ ਕੀਤੇ ਆਰਟੀਓ ਸਾਹਿਬ, ਕਾਗਜ਼ਾਂ ਵਾਲੇ, ਬਗੈਰ ਕਾਗਜ਼ਾਂ ਤੋਂ ਗੱਡੀਆਂ ਦੇ ਨਾ ਨਹੀਂ ਕੀਤੇ ਤੁਸੀਂ।
ਜਿਹੜੀ ਵੀ ਕੋਈ ਗੱਡੀ ਸਾਨੂੰ ਮਿਲੇਗੀ ਬਿਨਾਂ ਕਾਗਜ਼ਾਂ ਦੇ ਜਾਂ ਜਿਹਦੇ ਕੋਲ ਡਾਕੂਮੈਂਟ ਪੂਰੇ ਨਹੀਂ ਹੋਣਗੇ, ਅਸੀਂ ਚਲਾਨ ਹੁੰਦਾ।
ਨਹੀਂ, ਮੰਨ ਲਓ ਤੁਹਾਡੇ ਕੋਲ
ਭਾਜੀ, ਇੱਧਰ ਗੁਰੂ ਸਾਹਿਬ ਯੂਨੀਅਨ ਸਾਹਿਬ, ਗੁਰੂ ਸਾਹਿਬ ਯੂਨੀਅਨ ਆ, 400 ਗੱਡੀ ਬਗੈਰ ਕਾਗਜ਼ਾਂ ਤੋਂ।
ਜੋ ਗੱਡੀਆਂ ਉੱਥੇ ਤੁਸੀਂ ਕਹਿੰਦੇ ਹੋ ਵੀ ਬਿਨਾਂ
ਭਾਜੀ, 100 ਗੱਡੀ ਆਰਟੀਓ ਸਾਹਿਬ ਆ, 100 ਗੱਡੀ ਮੰਡੀ 'ਚ ਖੜੀ ਆ।
ਰਿਟਰਨ ਦਿਓ, ਮੈਂ ਉਹਨਾਂ ਦੀ ਚੈੱਕ ਕਰ ਲਾਂਗਾ ਉਹਨਾਂ ਨੂੰ।
ਕੀ ਕਰੋਗੇ ਚੈੱਕ? ਸਾਡੀਆਂ ਕਰਦੇ ਚੈੱਕ ਤੁਸੀਂ ਕਾਗਜ਼ਾਂ ਵਾਲੀਆਂ, ਸਾਨੂੰ
ਸਰ ਦੇਖੋ ਸਰ, ਹੁਣ ਧੱਕੇਸ਼ਾਹੀ ਜਿਹੜੀ ਚੱਲ ਗਈ, ਹੁਣ ਚੱਲਣੀ ਨਹੀਂ। ਅਸੀਂ ਸਹੀ ਪੁੱਛਿਆ, ਅਸੀਂ ਵੀ ਸਖਤ ਹੋਏ ਖੜੇ ਆ। ਇਹ ਸੁਧਾਰ ਆਪਦੇ ਮੁਲਾਜ਼ਮਾਂ ਦਾ ਕਰੋ ਆਪਦਾ ਵੀ।
ਚੱਲਿਆ ਮਹੀਨਾ, ਮੈਂ ਸਾਰੇ ਗਿਣ ਕੇ ਦੱਸਾਂ ਕਿਹਦਾ ਕਿਹਦਾ ਮਹੀਨਾ ਕਿੰਨਾ ਕਿੰਨਾ ਆਉਂਦਾ ਰਿਹਾ ਆ। 3 ਮਹੀਨੇ ਹੋ ਗਏ ਮਹੀਨੇ ਬੰਦ ਹੋਏ ਨੂੰ, 3 ਮਹੀਨਿਆਂ 'ਚ ਇੱਕ ਵੀ ਬਗੈਰ ਕਾਗਜ਼ਾਂ ਤੋਂ ਗੱਡੀ ਬੰਦ ਕੀਤੀ ਤੁਸੀਂ? ਇਹ ਇੱਕ ਗੱਡੀ ਬੰਦ ਕੀਤੀ ਬਗੈਰ ਕਾਗਜ਼ਾਂ ਤੋਂ?
ਚਲਾਨ ਕਰ ਉੱਥੇ ਖੜਦੇ ਆ।
ਸਾਡੀਆਂ ਦੇ ਦੀਆਂ ਗੱਡੀਆਂ ਤੁਹਾਨੂੰ ਆਰਟੀਓ ਸਾਹਿਬ, ਜਿਹੜੇ 2-2 ਲੱਖ ਰੁਪਇਆ ਟੈਕਸ, ਬੀਮਾ, 8 ਰੁਪਏ 6 ਰੁਪਏ ਕਿਲੋਮੀਟਰ ਟੋਲ ਟੈਕਸ, ਸਾਡੀਆਂ ਗੱਡੀਆਂ ਦਿਖਦੀਆਂ ਨੇ।
ਗੱਡੀ ਦਾ ਨੰਬਰ ਨੋਟ ਕਰੋ ਜਿਹੜੀ 6 ਦਿਨ ਹੋ ਗਏ ਬਾਹਰ ਖੜੀ ਬਿਨਾਂ ਪਰਮਿਟ ਤੋਂ ਜੀ, ਪਰਮਿਟ ਨਹੀਂ ਚੁਕੀਂਦਾ ਪਿਆ ਜੀ।
ਕੋਈ ਨਹੀਂ ਚੁਕੀਂਦਾ ਪਿਆ ਪਰ ਫਿਰ ਪਰਮਿਟ ਛੱਡੋ ਨਾ ਚੁਕੇ ਤੇ ਯਾਰ, ਬਗੈਰ ਕਾਗਜ਼ਾਂ ਤੋਂ ਗੱਡੀਆਂ ਤੇ ਕਿਉਂ ਚੱਲਣ ਯਾਰ?
ਜਿਹੜਾ ਪਰਮਿਟ ਦਾ ਅਸੀਂ 10 ਸਾਡੇ ਐਸਟੀ ਆਰਟੀਓ ਸਾਹਿਬ ਐਸਟੀ ਸਾਹਿਬ ਕੋਲ ਬੈਠੇ ਆ, ਪਿਛਲੇ 2 ਦਿਨ ਹੋ ਗਏ।
ਇਹ ਮਹੀਨੇ ਲੈਂਦੇ ਨੇ।
ਉਹ ਅੱਜ ਆਰਡਰ ਕਰਾ ਕੇ ਆਣਗੇ ਕਲਰਕ ਦੇ, ਉਹਦੇ ਆਰਡਰ ਹੋਣਗੇ, ਵੈਰੀਫਾਈ ਹੋਏਗੀ, ਤਾਂ ਇਸ 10 ਦਿਨਾਂ ਦੇ ਅੰਦਰ ਅੰਦਰ ਜਿੰਨਾ ਬੈਕਲੋਗ ਪਿਆ ਆਰਸੀ ਦਾ, ਚਾਹੇ ਡੀਐਲ ਦਾ, ਚਾਹੇ ਪਰਮਿਟ ਦਾ, ਉਹ ਅਸੀਂ ਪੂਰਾ ਕਰਾਂਗੇ, ਚਾਹੇ ਅਸੀਂ ਸ਼ਨੀਵਾਰ ਲਾਈਏ, ਚਾਹੇ ਐਤਵਾਰ ਲਾਈਏ, ਚਾਹੇ ਛੁੱਟੀ ਵਾਲਾ ਦਿਨ।
ਲਿਖੋ ਇੱਥੇ।
ਜਿੱਥੇ ਤੁਹਾਡਾ, ਇੱਕ ਮਿੰਟ, ਜਿੱਥੇ ਤੁਸੀਂ 2 ਮਹੀਨੇ 3 ਮਹੀਨੇ ਹੋ ਗਏ, ਉੱਥੇ ਮੇਰੇ ਕਹਿਣ ਤੇ ਤੁਸੀਂ 10 ਦਿਨ ਦਾ ਹੋਰ ਵੇਟ।
ਤੇ ਚਲੋ ਚਲੋ ਠੀਕ ਆ, ਜਿਹੜੀ ਬਗੈਰ ਕਾਗਜ਼ਾਂ ਦੇ ਗੱਡੀਆਂ ਉਹਨਾਂ ਦਾ ਕੀ ਹਾਲ ਹੈ? ਵੇਖੋ, ਸਾਡੇ ਜਦੋਂ ਟੈਂਡਰ ਪੈਂਦਾ ਨਾ, ਵੇਖੋ ਟੈਂਡਰ ਇੱਥੇ ਜਿੰਨੇ ਬੰਦੇ ਕੋਲ ਟੈਂਡਰ ਪੈਂਦਾ, ਵੈਲਿਡ ਕਾਗਜ਼ਾਂ ਵਾਲੀ ਗੱਡੀ ਦਾ ਟੈਂਡਰ ਪੈਂਦਾ ਹੈ, ਢੋਂਦੀਆਂ ਬਗੈਰ ਕਾਗਜ਼ਾਂ ਵਾਲੀਆਂ ਗੱਡੀਆਂ ਨੇ।
ਤੁਸੀਂ ਜੇ ਕੋਈ ਹੈਗੀ ਆ, ਮੈਨੂੰ ਇਹਦੀ ਰਿਟਨ ਕੰਪਲੀਟ
ਉਹ ਭਾਜੀ, ਆਰਟੀਓ ਆਰਟੀਓ ਸਾਹਿਬ, ਗੁਰੂ ਸਾਹਿਬ ਯੂਨਿਟ ਜਾਓ, ਗੁਰੂ ਸਾਹਿਬ ਯੂਨਿਟ ਜਾਓ।
ਉਹ ਜੇ ਉਹ ਸੜਕ ਤੇ ਚੱਲਣਗੀਆਂ, ਮੈਂ ਚਲਾਨ ਫੇਰ ਹੀ ਕਰਾਂਗਾ ਨਾ। ਮੈਂ ਉੱਥੇ ਜਦੋਂ ਟੋਲ ਤੇ ਨਾਕਾ ਲਾਣਾ, ਇੱਕ ਮਿੰਟ, ਟੋਲ ਤੇ ਨਾਕਾ ਲਾਣਾ ਮੈਂ ਜਦੋਂ ਜਿਹੜੀ ਵੀ ਕੋਈ ਗੱਡੀ ਆਂਦੀ ਹੈ, ਜਿੰਦੇ ਡਾਕੂਮੈਂਟ ਨਹੀਂ ਪੂਰੇ ਹੁੰਦਾ, ਮੈਂ ਚਲਾਨ ਕਰਦਾ।
ਨਹੀਂ, ਜਿਹੜਾ
ਕੱਲ ਸਵੇਰ ਮੈਂ 5 ਵਜੇ ਤੋਂ ਲੈ ਕੇ 11 ਵਜੇ ਤੱਕ ਟੋਲ ਤੇ ਨਾਕਾ ਲਾਇਆ, 2,30,000 ਦੇ ਚਲਾਨ ਕੱਲ ਕੀਤੇ।
ਜਿੱਦਣ ਸਪੈਸ਼ਲ ਲੱਗਦੀ ਨਾ।
ਜਿਹੜਾ ਇੱਕ ਮਿੰਟ, ਸ਼ਨੀਵਾਰ ਆ, ਸ਼ਨੀਵਾਰ ਮੈਂ ਚਲਾਨ ਕੀਤੇ 1,44,500 ਦੇ, ਜਿਨ੍ਹਾਂ ਦੇ ਨਹੀਂ
ਸਾਡੇ ਕੀਤੇ ਜੀ, ਸਾਡੀਆਂ ਕਾਗਜ਼ਾਂ ਵਾਲੀ ਗੱਡੀਆਂ ਦੇ ਕੀਤੇ, ਸਾਡੇ ਭਰਾਵਾਂ ਦੀਆਂ ਗੱਡੀਆਂ ਦੇ। ਵੇਖੋ ਆਰਟੀਓ ਸਾਹਿਬ, ਮੇਰੀ ਗੱਲ ਸੁਣੋ, ਇੱਕ ਮਹੀਨੇ 'ਚ 8 ਸਪੈਸ਼ਲਾਂ ਲੱਗਦੀਆਂ।
ਜੇ ਤੁਹਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਹੋਣਗੇ, ਫਿਰ ਚਲਾਨ ਹੋਇਆ।
ਜਦੋਂ ਸਪੈਸ਼ਲ ਗੱਡੀਆਂ ਭਰਦੀਆਂ ਨਾ, ਰੋਡ ਥਾਣੀ ਭਰਦੀਆਂ ਕਿ ਕੱਚੇ ਰਾਹ ਭਰਦੀਆਂ? ਮੈਂ ਹੀ ਤੁਹਾਨੂੰ ਦੱਸੀਏ, ਆ ਕੇ ਕਰੋਗੇ ਬੰਦ?
ਹਾਂ, ਤੁਸੀਂ ਮੈਨੂੰ ਦਿਓ ਕਦੋਂ ਹੋਣੀ?
ਦੋ ਨੰਬਰ ਦਿਓ।
ਦੋ ਨੰਬਰ ਲਓ ਜੀ, ਜੇ ਨਾ ਹੋਊਗਾ ਤਾਂ ਕੋਈ ਨਹੀਂ, ਫਿਰ ਇੱਥੇ ਗੇਟ ਬੰਦ।
ਅਸੀਂ ਗੇਟ ਬੰਦ ਕਰ ਦੇਣਾ, ਸਪੈਸ਼ਲ ਲੱਗੀ।
ਕੋਈ ਹੋਏ।
ਮੈਂ ਕਹਿੰਦਾ ਇੱਕ ਵੀ ਕਾਗਜ਼ਾਂ ਨਹੀਂ ਲੱਭਣੀ, ਵੇਖਾਂ ਕਿੰਨੇ
ਮੈਨੂੰ ਰਿਟਨ ਨੰਬਰ ਦੇ ਦਿਓ।
ਬੜੀ ਗੰਭੀਰ ਸਮੱਸਿਆ ਸਰ ਇਹਨਾਂ ਲੋਕਾਂ ਦੀ।
ਬੜੀ ਸਮੱਸਿਆ ਬਜਾਦੀ ਹੈ ਜੀ, ਕਲਪੇ ਪਏ ਲੋਕ।
ਟੈਕਸ ਭਰ ਭਰ ਮਰੇ ਪਏ, ਭਰ।
ਹੱਲ ਕਰੋ।
ਇਹੀ ਗੱਲ ਜਿਹੜੀ ਅੰਦਰ ਹੋਈ ਆ ਵੀ 2 ਮਹੀਨੇ 3 ਮਹੀਨੇ ਜਿਹੜੇ ਟੱਪੇ
ਹਜ਼ਾਰ ਗੱਡੀ ਆ, ਕੋਈ ਆੜ੍ਹਤੀਆ ਟੈਕਸ ਨਹੀਂ ਭਰਦਾ, ਕੋਈ ਲੋਕਲ ਮੰਡੀ ਵਾਲਾ ਨਹੀਂ ਟੈਕਸ ਭਰਦਾ, ਕੋਈ ਠੇਕੇਦਾਰ ਨਹੀਂ ਭਰਦਾ। ਉਹਨਾਂ ਦੀ ਸੈਟਿੰਗ ਹੋ ਜਾਂਦੀ ਆਰਟੀਓ ਸਾਹਿਬ ਨਾਲ, ਸੀਜ਼ਨ ਦਾ 2-4 ਲੱਖ ਦੇਤਾ। ਕਿਵੇਂ ਚੱਲਦੀਆਂ ਜੀ ਫਿਰ, ਕਿਵੇਂ ਚੱਲਦੀਆਂ? ਸਾਡੀਆਂ ਕਾਗਜ਼ਾਂ ਵਾਲੀ ਗੱਡੀਆਂ ਦੇ ਕਿਵੇਂ ਚਲਾਨ ਸਾਡੇ ਕਿਉਂ ਬੰਦ ਹੁੰਦੀਆਂ?
ਇਹਨਾਂ ਦੀਆਂ ਫਿਰ ਕਿਉਂ ਬੰਦ
ਆ ਵੇਖੋ ਭੈਣ, 26,000 ਚਲਾਨ ਮੇਰਾ ਕੀਤਾ ਅੰਡਰਲੋਡ ਗੱਡੀ ਦਾ।
ਮੈਨੂੰ ਡੇਟ ਦੱਸਣ, ਅਸੀਂ ਉਦੋਂ ਚੈੱਕ ਕਰਾਂਗੇ। ਹੁਣ ਵੀ ਜਦੋਂ ਅਸੀਂ ਉੱਥੇ ਖੜਦੇ ਆ, ਜਦੋਂ ਅਸੀਂ ਖੜਦੇ ਆ ਉੱਥੇ, ਜਿਹੜੇ ਵੀ ਕੋਈ ਡਾਕੂਮੈਂਟ ਪੂਰੇ ਨਹੀਂ ਹੁੰਦੇ ਗੱਡੀ ਦੇ, ਅਸੀਂ ਉਹਦੇ ਚਲਾਨ ਕਰਦੇ ਆ।
ਚਲੋ ਇਹਨਾਂ ਦਾ ਫੋਨ ਲਾਓ ਜੀ, ਕੋਈ ਗੱਲ ਹੁੰਦੀ।
ਆਰਟੀਓ ਸਾਹਿਬ ਵੀ ਨਾਕਾ ਲਾਉਂਦੇ, ਆਰਟੀਓ ਸਾਹਿਬ ਵੀ ਲਾਉਂਦੇ ਆ, ਅਸੀਂ ਵੀ ਲਾਉਂਦੇ।
ਇਹਨਾਂ ਦੇ ਜਾਇਦਾਦ ਚੈੱਕ ਕਰ ਲੈਣਾ। ਮੇਰੇ ਵੇਖੋ, ਮੈਂ ਵੀ 60-70 ਹਜ਼ਾਰ ਕਮਾਉਣਾ, ਮੇਰੇ ਜਵਾਕ ਮਹਾਂ ਪੜ੍ਹਦੇ ਆ, ਇਹਨਾਂ ਲੱਖ ਲੱਖ ਤਨਖਾਹ ਆਊਗੀ। ਇਹਨਾਂ ਦਾ ਬੈਕਗ੍ਰਾਉਂਡ ਜਾਓ ਪਿੱਛੇ, ਇਹਨਾਂ ਕੀ ਕੁਛ ਆ, ਕਿੰਨੀ ਕਿੰਨੀ ਜਾਇਦਾਦ ਇਹਨਾਂ ਕੋਲ।
ਬੜੀ ਦੁਨੀਆ ਤੰਗ ਹੋਈ ਪਈ ਹੈ, ਨਾ ਕੰਮ ਕਰੋ।
ਕਿਉਂ ਨਹੀਂ?
ਬਹੁਤ ਲੋਕ ਦੁਖੀ ਨੇ।
ਮੈਂ ਕਹਿੰਦਾ ਜਿੰਨੀ ਤੁਹਾਡੇ ਕੋਲ ਜਾਇਦਾਦ ਨਾ, ਕਿਸੇ ਕੋਲ ਹੈ ਹੀ ਨਹੀਂ ਜਿੰਨੇ ਤੁਹਾਡੇ ਕੋਲ ਜਾਇਦਾਦ ਆ।
ਨਹੀਂ।
ਸਾਡੇ ਕੋਲ 70,000 ਨਾਲ ਬੱਚੇ ਨਹੀਂ ਪੜ੍ਹਦੇ।
ਜੇਕਰ ਤੁਸੀਂ ਕੋਈ ਵੀ ਹੈਗੇ ਆ ਤੁਹਾਡੇ ਧਿਆਨ 'ਚ ਵੀ ਆਹ ਚੱਲ ਰਹੀਆਂ ਗੱਡੀਆਂ, ਤੁਸੀਂ ਮੈਨੂੰ ਦਿਓ।
ਇਹਨਾਂ ਨੂੰ ਦਿਓ ਜੀ।
ਦਿਓ ਨੰਬਰ।
ਨਾ ਕਾਰਵਾਈ ਕਰਨਗੇ, ਪੱਕਾ ਤੰਬੂ ਲਾਵਾਂਗੇ।
ਮੈਂ ਕਹਿੰਦਾ ਜੀ, ਤੁਹਾਨੂੰ ਅੱਜ ਹੀ WhatsApp ਕਰ ਦਿੰਦੇ ਹਾਂ, ਅੱਜ ਹੀ WhatsApp।
ਅਸੀਂ ਇਹੀ ਪੱਤਰਕਾਰ ਖੜੇ ਨੇ ਜੀ,
ਮੈਂ ਕਹਿੰਦਾ ਨੰਬਰ ਦਿਓ ਮੈਨੂੰ, WhatsApp ਕਰਦੇ ਅਸੀਂ।
ਅਸੀਂ ਸਾਰੇ
ਟੈਕਸ ਇੱਕ ਬੰਦਾ ਟੈਕਸ ਭਰਦਾ ਦੋ
ਧਰਨਾ ਚੱਲੂਗਾ ਆਪਣਾ।
ਕੋਈ ਪੁਰਾਣਾ ਤੁਹਾਡਾ ਇਸ਼ੂ ਆ ਪਰਮਿਟ ਦਾ ਜਾਂ
ਆਰਟੀਓ ਸਾਹਿਬ, ਅਸੀਂ ਨਾ ਪਤਾ ਕਿੰਨਾ ਟੈਕਸ ਭਰਦੇ ਆ? ਦੱਸਾਂ, 50,000 ਰੁਪਇਆ ਟੋਲ ਟੈਕਸ ਭਰਦੇ ਹਾਂ ਜੀ ਅਸੀਂ ਮਹੀਨੇ ਦਾ। ਰਿਟਰਨ ਚ ਮੈਂ ਤੁਹਾਨੂੰ ਉਹ ਵੀ ਸਟੇਟਮੈਂਟ ਦਊਂ ਇੱਕ ਗੱਡੀ ਦਾ। ਤੇ ਮੇਰੇ ਕੋਲ 10 ਗੱਡੀਆਂ, 5 ਲੱਖ ਮੈਂ ਮਹੀਨੇ ਦਾ ਟੋਲ ਟੈਕਸ ਭਰਦਾ, ਬੀਮਾ ਵੱਖਰਾ ਭਰਦਾ, ਰੋਡ ਟੈਕਸ ਵੱਖਰਾ ਭਰਦਾ, ਬੰਗਾਲ ਦਾ ਟੈਕਸ ਵੱਖਰਾ ਭਰਦਾ, ਪੰਜਾਬ ਦਾ ਟੈਕਸ ਵੱਖਰਾ ਭਰਦਾ, ਪਾਸਿੰਗ ਵੱਖਰੀ ਭਰਦਾ। ਸਾਡੇ ਪੱਲੇ ਕੁਝ ਨਹੀਂ ਰਹਿ ਗਿਆ।
ਜਿਹੜੇ 2 ਮਹੀਨੇ 3 ਮਹੀਨੇ ਟੱਪ ਗਏ,
ਤੁਸੀਂ ਤਾਂ ਉਹਦੇ ਘਰ ਭਰ ਲਏ ਸਾਰਿਆਂ ਨੇ।
10 ਦਿਨਾਂ ਦੇ ਵਿੱਚ ਵਿੱਚ ਜੋ ਬੈਕਲੋਗ ਆ, ਚਾਹੇ ਆਰਸੀ ਆ, ਪਰਮਿਟ ਆ, ਡੀਐਲ, ਚਾਹੇ ਸਾਨੂੰ
ਇੱਕ ਭਗਵੰਤ ਮਾਨ ਸਰਕਾਰ ਪਤਾ ਕੀ ਤੁਹਾਡੇ ਘਰ ਪਰਮਿਟ ਚ ਖਿੱਚਣਗੇ, ਸਾਡੇ ਘਰੋਂ ਭੈਣ ਚੋ ਸਾਰਾ ਕੁਝ ਲੁੱਟ ਲਿਆ ਤੁਸੀਂ।
ਆਰਟੀਓ ਸਾਹਿਬ ਐਸੇ ਲਈ
ਸਾਡੇ ਘਰ ਲੁੱਟ ਲਿਆ ਤੁਸੀਂ।
ਇੱਕ ਮਿੰਟ ਗੱਲ
ਝੂਠ ਮਾਰ ਕੇ ਆ ਗਈ ਸਰਕਾਰ।
ਗੱਡੀਆਂ ਲੱਗੇ ਬੜੀਆਂ ਘਾਟੇ ਚੱਲਦੀਆਂ ਪਈਆਂ ਜੀ ਗੱਡੀਆਂ।
ਮਹੀਨੇ ਵੇਖੋ, ਮਹੀਨੇ ਲੈਂਦੇ ਰਹੇ, 4 ਮਹੀਨੇ ਹੋ ਗਏ ਮਹੀਨਾ ਬੰਦ ਹੋਏ ਨੂੰ, ਪਹਿਲਾਂ ਸਭ ਮਹੀਨੇ ਲੈਂਦੇ ਰਹੇ।
ਜਿਹੜੇ ਐਸਟੀ ਸਾਹਿਬ ਕੋਲ ਆਰਟੀਓ ਸਾਹਿਬ ਐਸੇ ਲਈ ਬੈਠੇ ਆ ਵੀ ਮੈਨੂੰ ਕਲਰਕ ਦਿਓ ਤੁਸੀਂ, ਮੈਂ ਫੇਰ ਜਾਵਾਂਗਾ ਫਿਰੋਜ਼ਪੁਰ, ਪਰ ਸ਼ੁੱਕਰਵਾਰ ਤੇ ਬੈਠੇ
ਤੁਹਾਨੂੰ ਅਸੀਂ ਕਰਦੇ ਆ।
ਨੰਬਰ ਦੇ ਦਿਓ ਜੀ ਇਹਨਾਂ ਨੂੰ ਇੱਕ ਵਾਰੀ। ਇਹ ਸਰ ਇਹਨਾਂ ਨੂੰ ਘਟਾਓ। ਸਾਰੇ ਆਰਟੀਓ ਦਫ਼ਤਰ ਦੇ ਵਿੱਚ ਹੀ ਬਹੁਤ ਜ਼ਿਆਦਾ ਕਰਪਸ਼ਨ ਚੱਲ ਰਿਹਾ ਪਿਆ।
ਅਸੀਂ ਹੁਣ ਪੱਕਾ ਤੁਹਾਨੂੰ 8 ਦਿਨ ਦਾ ਟਾਈਮ ਦਿੱਤਾ, ਅਸੀਂ ਪੱਕੇ ਤੰਬੂ ਲਾ ਕੇ ਇੱਥੇ ਮੋਰਚੇ ਕੱਢਣੇ, ਮੈਂ ਤੁਹਾਨੂੰ ਦੱਸਤਾ ਜੀ। ਹਾਂ,
ਜਿਨ੍ਹਾਂ ਦੀ ਇਹ ਪ੍ਰੋਬਲਮ ਆ, ਅਸੀਂ ਉਹਨਾਂ ਦਾ ਪ੍ਰਾਇੋਰਟੀ ਤੇ ਅਸੀਂ ਉਹਨਾਂ ਦਾ ਹੱਲ ਸ਼ਨੀ ਐਤਵਾਰ ਕਰਾਵਾਂਗੇ।
ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜਿੰਨੇ ਆਈਐਸ ਅਫਸਰ ਨੇ, ਜਿੰਨੇ ਆਈਪੀਐਸ ਅਫਸਰ ਨੇ, ਇਹਨਾਂ ਸਾਰਿਆਂ ਇਨਕੁਆਇਰੀ ਮੰਨ ਲਓ ਲਾਈ ਜਾਵੇ ਤੇ ਪੈਸੇ ਇਹਨਾਂ ਕੋਲ ਬੜੇ ਨਿਕਲ ਆਉਣੇ, ਪੰਜਾਬ ਸਾਰਾ ਖੁਸ਼ਹਾਲ ਹੋ ਜਾਣਾ। ਲੁੱਟ ਕੇ ਸਾਰਾ ਇਹਨਾਂ ਖਾਧਾ, ਐਵੇਂ ਲੋਕਾਂ ਕੋਲ ਪੈਸੇ ਇਕੱਠੇ ਕਰਦੇ ਫਿਰਦੇ ਆ, ਬਹੁਤ ਪੈਸੇ ਇਹਨਾਂ ਕੋਲ। ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਨ, ਇਹਨਾਂ ਦੀ ਪ੍ਰਾਪਰਟੀ ਚੈੱਕ ਕਰਨ, ਲੱਖ ਰੁਪਏ ਇਹਨਾਂ ਦਾ ਸਾਡਾ ਗੁਜ਼ਾਰਾ ਹੁੰਦਾ। ਇਹ ਬਣਾਉਣ ਵਾਲੇ 20-20 ਲੱਖ ਰੁਪਏ ਮਹੀਨੇ ਦਾ।
ਸਰ ਲਾਇਆ ਸੀ।
ਮੈਂ ਕਿਹਾ ਮੇਰੀ ਗੱਡੀ ਸਾਂਭ ਆ, ਮੈਂ ਸਾਹਮੋਂ ਆਪ ਆ ਕੇ ਪਰਮਿਟ ਚੁੱਕੂੰਗਾ ਇੱਥੇ। 5 ਦਿਨ ਹੋ ਗਏ ਮੇਰੀ ਗੱਡੀ ਖੜੀ ਨੂੰ।
ਫਲੱਡ
ਮੈਂ ਏਜੰਟ ਵੜਨ ਨਹੀਂ ਦੇਣੇ, ਲੁੱਟ ਹੁੰਦੀ ਆ। ਮੈਂ ਕਿਹਾ ਲੁੱਟ ਸਾਡੀ ਹੁੰਦੀ ਨਾ, ਵੇਖੋ ਇੱਧਰ ਦੇਖੋ, ਮੈਂ ਕਿਹਾ ਲੁੱਟ ਸਾਡੀ ਹੁੰਦੀ ਕਿ ਤੇਰੀ ਹੁੰਦੀ ਆ?
ਕੋਈ ਵੀ ਤੁਹਾਨੂੰ ਲੱਗਦਾ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਲਈ ਆ, ਤੁਸੀਂ ਲਿਆਓ ਮੇਰੇ ਧਿਆਨ 'ਚ, ਮੈਂ ਉਹ ਕਾਰਵਾਈ ਕਰਾਂਗਾ।
ਸਾਡਾ ਨੁਕਸਾਨ ਕਰਦਾ ਨਹੀਂ ਕਰੋੜ ਕਰੋੜ ਰੁਪਏ ਦਾ।
ਨਹੀਂ ਕੀਤਾ ਜੀ, ਜਿਹੜਾ ਪਹਿਲਾਂ 2 ਮਹੀਨੇ 3 ਮਹੀਨੇ ਹੋਣੇ ਸੀ ਉਹ ਜਿਹੜਾ ਹੋ ਗਿਆ ਸੀ, ਜਿਹੜਾ ਇੱਕ ਹਫਤਾ 10 ਦਿਨ ਦੇ ਦਿਓ ਸਾਡੇ ਕੋਲ ਕਲਰਕ ਪਿਛਲੇ 1.5 ਮਹੀਨੇ ਤੋਂ ਕਲਰਕ ਹੈ ਨਹੀਂ ਸੀ।
ਖੜੀ ਗੱਡੀ ਕਿਸ਼ਤ ਆ ਰਹੀ ਆ, 10-10 ਲੱਖ ਰੁਪਏ ਦਾ ਟੋਲ
ਜਦੋਂ ਸਾਡੇ ਕੋਲ ਕਲਰਕ ਅੱਜ ਆਰਟੀਓ ਸਾਹਿਬ ਐਸਪੀ ਸਾਹਿਬ ਕੋਲ ਬੈਠੇ ਆ, ਪਿਛਲੇ 2 ਦਿਨ ਹੋ ਗਏ ਕਲਰਕ ਦੇ ਆਰਡਰ ਲਈ।
ਕੁੜੀਓ ਵੇਖੋ, 26 26 30 ਹਜ਼ਾਰ ਰੁਪਇਆ ਜੁਰਮਾਨਾ, 5-7 ਹਜ਼ਾਰ ਜੁਰਮਾਨਾ ਹੋਵੇ ਨਾ, ਗੱਡੀ ਵਾਲਾ ਤਾਰ ਦੇਵੇ। 26,000 ਰੁਪਇਆ ਜੁਰਮਾਨਾ ਦੱਸੋ।
ਤੁਹਾਡੀ ਗੱਡੀ ਹੁਣ ਕਿੱਥੇ ਖੜੀ ਹੈ?
ਮੇਰੀ ਗੱਡੀ ਤਾਂ ਮੈਂ ਤਾਂ ਖਿਲਾਰੀਆਂ ਜੀ, ਇੱਕ ਤਾਂ ਮੇਰੀ ਗੱਡੀ ਨਾ ਹੋਣ ਵਾਲੀ ਆ, ਨਾ ਨਹੀਂ ਹੋਣ ਡਿਆ। ਪਰਮਿਟ ਮੇਰੇ ਕਿਸ਼ਤ ਖਲੋਤੀ ਦੀ ਆ ਗਈ ਆ, ਖਲੋਤੀ ਗੱਡੀ ਦੀ ਕਿਸ਼ਤ ਆ ਰਹੀ ਆ। ਵੇਖੋ, ਇਹਨਾਂ ਦਾ ਸੌਦਾ ਨਹੀਂ ਤੈਅ ਹੋ ਰਿਹਾ, ਇਹਨਾਂ ਦਾ ਆਪਦਾ ਸੌਦਾ ਤੈਅ ਨਹੀਂ ਹੁੰਦਾ ਉਹਨਾਂ ਕਲਰਕਾਂ ਨਾਲ। ਉਹ ਬਦਲੀ ਕਰਾ ਜਾਂਦੇ ਨੇ, ਮੋਟੇ ਜ਼ਿਆਦੇ ਪੈਸੇ ਮੰਗਦੇ ਨੇ ਸਾਰਾ। ਇਧਰ ਵੇਖੋ, ਇਹ ਕਹਿੰਦੇ ਆ ਵੀ ਜਿਹੜੇ ਦਲਾਲ ਆ ਨਾ, ਉਹ ਲੁੱਟ ਕਰਦੇ ਆ। ਮੈਂ ਇਹਨਾਂ ਨੂੰ ਕਿਹਾ ਵੀ 4 ਟੈਕਸ ਹੁੰਦੇ ਸਾਲ 'ਚ, 100 ਰੁਪਈਆ ਰਸੀਦ ਲੈਂਦੇ, 400 ਪਰਮਿਟ 'ਚੋਂ ਰੁਪਈਆ 1000 ਬਣਾਉਂਦੇ ਆ। ਉਸ ਤੋਂ ਬਾਅਦ ਪਾਸਿੰਗ 'ਚੋਂ ਮੈਂ ਕਿਹਾ 3000 ਦੀ ਲੁੱਟ ਹੁੰਦੀ ਸਾਲ ਦੀ, ਤੇ ਤੁਸੀਂ ਮੰਨ ਲਓ ਸਾਲ ਦੀ ਸਾਡੀ ਤੁਸੀਂ ਨਾ ਹਰ ਰੋਜ਼ 5000 ਦੀ ਲੁੱਟ ਕਰਾਉਂਦੇ ਪਏ, ਹਰ ਰੋਜ਼ 5000, ਤੁਹਾਡੇ ਕਰਕੇ ਨੁਕਸਾਨ ਹੋਣ ਡਿਆ। ਹਾਂ,
ਸਿਰਫ ਇੱਕ ਹਫ਼ਤੇ ਦਾ ਟਾਈਮ ਇਹਨਾਂ ਤੋਂ ਲੈ ਰਹੇ ਆ, ਸਾਰੇ ਨੋਟ ਕਰਾਤਾ, ਜਿਨ੍ਹਾਂ ਨੇ ਨਹੀਂ ਕਰਾਇਆ ਉਹ ਨੋਟ ਕਰਾ ਦੇਣਾ। ਅੱਜ ਸਾਡੇ ਕੋਲ ਕਲਰਕ ਦੇ ਸ਼ਾਮ ਤੱਕ ਆਰਡਰ ਹੋ ਜਾਣਗੇ।
ਸੜਕ ਤੇ ਵੀ ਨਾ।
ਇੱਕ ਮਿੰਟ, ਇੱਕ ਮਿੰਟ,
ਸਾਡਾ ਜਿਹੜਾ
ਜੇਕਰ 10 ਦਿਨਾਂ 'ਚ ਇਹਨਾਂ ਦਾ ਬੈਕਲੋਗ ਸਾਡਾ ਜੋ ਵੀ ਕੰਮ ਆ ਨਾ ਪੂਰਾ ਹੋਇਆ, ਫਿਰ ਜਿਵੇਂ ਪਬਲਿਕ ਆਪਦਾ ਅੱਜ ਰੋਸ ਕਰ ਰਹੀ ਆ ਉਵੇਂ ਕਰ ਸਕਦੀ।
ਨੁਕਸਾਨ ਹੁੰਦਾ ਜੀ ਸਾਡਾ, ਰਿਟੇਲਿੰਗ ਦਾ ਨੁਕਸਾਨ ਹੁੰਦਾ 5000 ਦਾ ਰੋਜ਼ ਦਾ ਮੇਰਾ ਇੱਕ ਗੱਡੀ ਦਾ।
ਅਸੀਂ ਜੋ
ਤੁਸੀਂ ਦੱਸਦੇ ਨਾ, ਅਸੀਂ ਦਲਾਲ ਨਹੀਂ ਬਣਨ ਦੇਣੇ। ਤੁਸੀਂ ਦੱਸੋ ਵੀ ਅਸੀਂ ਗੱਡੀ ਲੈ ਕੇ ਜਾਣਾ, ਅਸੀਂ ਸ਼ਾਮੋਂ ਪਰਮਿਟ ਚੁੱਕਣ ਆਵਾਂਗੇ।
17,700 ਰੁਪਏ ਸਰਕਾਰੀ ਫੀਸ ਆ ਪਰਮਿਟ ਦੀ।
ਯਾਰ 3000 ਰੁਪਈਆ ਬਣਦਾ ਸਾਰਾ ਦਲਾਲ ਨੂੰ ਇੱਕ ਗੱਡੀ ਚੋਂ।
ਉਹ 1600 ਰੁਪਏ
ਕੇ ਖਾ ਕੇ ਲੁੱਟ ਕੇ ਦੇ ਖਾ ਗਏ ਨੇ।
ਇਹ ਤੁਸੀਂ ਮੈਨੂੰ ਲਿਖਤੀ ਦੇ ਦਿਓ ਜੋ ਕੰਪਲੀਟ ਆ ਤੁਹਾਡੀ।
ਅਸੀਂ ਦੱਸਣ ਜੀ, ਸਾਡੀ ਕੋਈ ਲੁੱਟ ਦਲਾਲ ਸਾਡੀ ਕੋਈ ਲੁੱਟ ਨਹੀਂ ਕਰਦੇ, ਸਾਡੀ ਲੁੱਟ ਤੁਸੀਂ ਕਰਦੇ ਜੀ, ਸਾਡਾ ਨੁਕਸਾਨ ਤੁਸੀਂ ਕਰਦੇ ਜੀ। ਜਦੋਂ ਕੰਮ ਨਹੀਂ ਨਾ ਹੁੰਦਾ ਸਾਡਾ ਨੁਕਸਾਨ ਹੁੰਦਾ।
ਸੈਂਟਰ ਦੀ ਗਵਰਨਮੈਂਟ ਦੀ ਪਾਲਿਸੀ ਬਣੀ ਜਿਹਦੇ ਚ ਏਜੰਟ ਰਜਿਸਟਰ ਕਰਨ ਵਾਸਤੇ ਲਿਖਿਆ ਹੋਇਆ, ਪੜ੍ਹ ਲੈਣ ਇਹ।
ਅਸੀਂ ਕਹਿੰਦੇ ਸਾਡਾ ਦਲਾਲ ਸਾਡੇ ਭਰਾ ਨੇ, ਵੇਖੋ ਇਹਨਾਂ ਦੇ ਗੱਡੀਆਂ,
ਪ੍ਰੀਤਮ ਆ ਦੇ ਵਿੱਚ ਲਿਖਿਆ ਵੀ
ਪ੍ਰੀਤਮ ਆ, ਪ੍ਰੀਤਮ ਮੇਰਾ ਭਰਾ ਹੈ, ਸਾਰੇ ਸਾਡੇ ਭਰਾ ਨੇ। ਤੁਸੀਂ ਏਜੰਟ ਸਮਝਦੇ
ਜੋ ਬੈਕਲੋਗ ਆ ਇਹਨਾਂ ਦਾ ਅਸੀਂ ਉਹ ਪੂਰਾ ਕਰ ਦਾਂਗੇ।
ਇਹ ਸਭ ਸਾਡੇ ਭਰਾ ਨੇ, ਤੁਸੀਂ ਏਜੰਟ ਸਮਝਦੇ
ਐਸਟੀਸੀ ਸਾਹਿਬ ਕੋਲ ਆਰਟੀਓ ਸਾਹਿਬ ਬੈਠੇ ਆ, ਸਾਰਾ ਹੀ ਆਰਸੀ ਡੀਐਲ ਪਲੱਸ ਪਰਮਿਟ ਜੋ ਵੀ ਕੰਮ ਆ, ਚਾਹੇ ਆਰਸੀ ਆ, ਚਾਹੇ ਡੀਐਲ ਆ, ਚਾਹੇ ਪਰਮਿਟ ਆ, ਅਸੀਂ ਸ਼ਨੀਵਾਰ ਲਵਾਉਣਾ ਪਵੇ, ਸਾਡੇ ਸਟਾਫ ਦਾ ਐਤਵਾਰ ਲਵਾਉਣਾ ਪਵੇ, ਅੱਜ ਆਰਡਰ ਹੋ ਜਾਣਗੇ ਕਲਰਕ ਦੇ। ਅਸੀਂ 1 ਵੀਕ ਦੇ ਵਿੱਚ ਵਿੱਚ ਜੋ ਪੈਂਡਿੰਗ ਆ ਬੈਕਲੋਗ ਸਾਰਾ ਪੂਰਾ ਕਰ
ਸਾਰੇ ਸਾਰੇ ਦੁਖੀ ਨੇ ਇੱਥੇ, ਕੱਲਾ ਕੱਲਾ ਬੰਦਾ ਦੁਖੀ ਆ। ਔਰ ਸਭ ਤੋਂ ਵੱਡੀ ਗੱਲ ਇਹ ਉਹ ਲੋਕ ਨੇ ਜਿਹੜੇ ਟਰੱਕ ਡਰਾਈਵਰ ਨੇ ਜਾਂ ਟਰੱਕ ਇਹਨਾਂ ਦੇ ਆਪਦੇ ਨੇ ਜਾਂ ਟਰੱਕ ਚਲਾ ਰਹੇ ਨੇ, ਇਹ ਉਹੀ ਵਿਅਕਤੀ ਨੇ ਸਾਰੇ। ਔਰ ਜਿਨ੍ਹਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਕਲਪਾਇਆ ਗਿਆ, ਇੰਨੇ ਬੁਰੇ ਤਰੀਕੇ ਨਾਲ ਇਹਨਾਂ ਦਾ ਜਲੂਸ ਕੱਢਿਆ ਗਿਆ। ਇੱਥੇ ਆਰਟੀਓ ਜਿੰਦੇ ਕੋਲੇ ਐਸਡੀਐਮ ਦਾ ਚਾਰਜ ਵੀ ਆ, ਪਰ ਇੱਥੇ ਇਹ ਲੋਕ ਕਿਵੇਂ ਤੜਫ ਰਹੇ ਨੇ, ਕਿਵੇਂ ਤੜਫਾਇਆ ਜਾ ਰਿਹਾ। ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਆਤਮ ਹੱਤਿਆ ਕਰਨ ਨੂੰ ਤਿਆਰ ਹਾਂ, ਅਸੀਂ ਤਾਂ ਆਤਮ ਹੱਤਿਆ ਕਰ ਲੈਣੀ ਆ, ਇੰਨੇ ਸਾਡੇ ਮਾੜੇ ਹਾਲਾਤ ਹੈਗੇ ਨੇ ਇੱਥੋਂ ਦੇ। ਸਾਰੇ ਲੋਕ ਜਿਹੜੇ ਨੇ ਇਹ ਦੁਖੀ ਨੇ, ਸਤਾਏ ਹੋਏ ਨੇ, ਇਸ ਆਰਟੀਓ ਦਫ਼ਤਰ ਦੇ ਬੁਰੇ ਹਾਲ ਕਰਤੇ ਨੇ ਇਹਨਾਂ ਦੇ। ਔਰ ਇਹ ਲੋਕ ਹੁਣ ਲਗਾਤਾਰ ਇਹ ਗੱਲ ਕਹਿ ਰਹੇ ਨੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੇ ਹੱਲ ਕੀਤੇ ਜਾਣ, ਸਾਡੇ ਪਰਮਿਟ ਆਰਸੀਆਂ ਲਾਇਸੈਂਸ ਬਣਾਏ ਜਾਣ। ਦੇਖਦੇ ਹਾਂ ਹੁਣ ਇਸ ਤੋਂ ਬਾਅਦ ਕੋਈ ਹੱਲ ਹੁੰਦਾ ਹੈ ਜਾਂ ਫਿਰ ਲੋਕ ਇਸੇ ਤਰੀਕੇ ਨਾਲ ਤੜਫਦੇ ਰਹਿਣਗੇ। ਤੁਹਾਡੀ ਕੀ ਰਾਏ ਆ, ਕਮੈਂਟ ਦੇ ਵਿੱਚ ਜਰੂਰ ਸਾਂਝੀ ਕਰਨਾ।